ਪਿੰਡ ਉੱਭਾ, ਜ਼ਿਲ੍ਹਾ ਮਾਨਸਾ ਤੋਂ ਵੀਡੀਓ ਲੈ ਕੇ ਆਇਆ ਬਾਈ ਬੂਟੇ ਨਾਨਕਸਰੀਏ ਦੇ ਘਰੋਂ। ਬਾਈ ਦਾ ਸੇਲ ਪਰਚੇਜ ਦਾ ਕੰਮ ਹੈ। ਬਾਈ ਕੋਲੇ ਦੋ ਨਗ ਸੇਲ ਵਾਸਤੇ ਨਾ, ਇੱਕ ਤਾਂ ਆ ਗਈ ਆਹ ਮੱਝ, ਸੂਇਆਂ ਚ ਪੈਂਦੀ ਹੈ, ਪੁੱਛਾਂਗੇ ਕਿੰਨੂੰ। ਦੂਜੀ ਆ ਗਈ ਤੋਕੜ ਗੱਭਣ। ਦੋ ਨੰਬਰ ਵਾਲਾ ਨਗ ਉਹ ਖੂੰਜੇ 'ਚ ਖੜਾ ਸੱਜਣੋ, ਝੋਟੀਆਂ 'ਚ ਪੈਂਦੀ ਹੈ। ਇਹ ਆ ਗਈ ਤੋਕੜ ਗੱਭਣ, ਇਹਦੀ ਵੀ ਡਿਟੇਲ ਆਪਾਂ ਬਾਈ ਬੂਟੇ ਤੋਂ ਲਵਾਂਗੇ। ਸੋ ਤੋਂ ਸਟਾਰਟ ਕਰਦੇ ਆਂ ਆਪਾਂ ਸੱਜਣੋ, ਬਾਈ ਨਾਲ ਕਰਾਉਂਦੇ ਆ ਤੁਹਾਡੀ ਗੱਲ ਬੂਟੇ ਨਾਲ। ਬੂਟੇ।
ਵਧੀਆ ਬਾਈ ਜੀ, ਤੁਸੀਂ ਦੱਸੋ?
ਹੋਰ ਕੰਮਕਾਰ ਠੀਕ ਚੱਲੀ ਜਾਂਦਾ ਹੈ?
ਬਹੁਤ ਚੜ੍ਹਦੀ ਕਲਾ ਜੀ।
ਬੂਟੇ, ਪਹਿਲਾਂ ਤਾਂ ਆਪਣਾ ਪਿੰਡ ਦੱਸ ਦੇ ਬਾਈ ਜੀ, ਕਿੱਥੇ ਆ?
ਆਪਣਾ ਪਿੰਡ ਉੱਭਾ ਬਾਈ ਜੀ, ਜ਼ਿਲ੍ਹਾ ਮਾਨਸਾ।
ਠੀਕ ਹੈ, ਨੇੜੇ ਦੇ ਕਿਹੜੇ ਕਿਹੜੇ ਪਿੰਡ ਲੱਗੇ ਨੇ ਬਾਈ?
ਆਪਣੇ ਲਾਗੇ ਤਾਂ ਬੁਰਜ ਲੱਗਦੇ ਆ ਬਾਈ, ਇੱਧਰ ਬੁਰਜ ਹਰੀ ਆ ਗਿਆ, ਢਿੱਲਵਾਂ ਆ ਗਿਆ, ਇੱਧਰ ਰਾਠੀ ਬੁਰਜ ਆ ਗਿਆ।
ਠੀਕ ਹੈ ਬਾਈ, ਠੀਕ ਹੈ।
ਮਾਨਸਾ ਤੋਂ ਬਾਰਾਂ ਕਿਲੋਮੀਟਰ ਹੈ ਬਾਈ, ਤੇਰਾਂ ਕਿਲੋਮੀਟਰ।
ਠੀਕ ਹੈ ਬਾਈ।
ਮੌੜਾਂ ਤੋਂ ਚੌਦਾਂ ਪੰਦਰਾਂ ਕਿਲੋਮੀਟਰ ਹੈ।
ਠੀਕ ਹੈ ਬਾਈ।
ਹਾਂਜੀ ਬਾਈ।
ਲੈ ਬਾਈ, ਹੁਣ ਆਪਾਂ ਜੇ ਨਗ ਦੀ ਗੱਲ ਕਰੀਏ, ਕਿੰਨਵਾਂ ਸੂਆ ਇਹਦਾ?
ਹਾਂਜੀ ਬਾਈ। ਸੂਆ ਬਾਈ ਜੀ ਮਾਲਕਾਂ ਨੇ ਚੌਥਾ ਕਹਿ ਕੇ ਦਿੱਤੀ ਆਪਾਂ ਨੂੰ, ਪਰ ਆਪਾਂ ਪੰਜਵਾਂ ਕਹਿ ਕੇ ਵੇਚਾਂਗੇ ਬਾਈ, ਕਿਉਂਕਿ ਆਪਾਂ ਰੋਜ਼ ਮਾਲ ਵੇਚਦੇ ਆ ਬਾਈ, ਲੈਨੇ ਵੀ ਹੈ ਨਾ, ਆਪਾਂ ਉਹੀ ਗੱਲ ਕਰਾਂਗੇ ਜਿਹੜੀ ਮੂਹਰੇ ਆਊਗੀ।
ਠੀਕ ਹੈ। ਲਓ ਵੀ ਮਿੱਤਰੋ, ਠੀਕ ਹੈ ਬਾਈ। ਠੀਕ ਹੈ।
ਇੱਕ ਦੋ ਦਿਨ ਲੈਂਦੀ ਆ ਸੂਣ ਦੇ, ਅੱਜ ਰਾਤ ਨੂੰ ਸੂਪੇ, ਕੱਲ ਨੂੰ ਸੂਪੇ, ਹੋ ਸਕਦਾ ਬਈ ਦੋ ਘੰਟੇ ਨੂੰ ਸੂਪੇ, ਹਾਜ਼ਰ ਹੈ ਮੈਂ ਪੂਰੀ।
ਠੀਕ ਹੈ। ਠੀਕ ਹੈ। ਲਓ ਵੀ ਸੱਚੀ ਸੁੱਚੀ ਬੋਲੀ ਬੋਲਣਾ ਬੰਦਾ ਤੇ ਕਰਮ ਵਾਲੀ ਨੂੰ ਜਿਹੜਾ ਹਵਾਨਾ ਲੱਗਿਆ ਨਾ ਸੱਜਣੋ, ਤੇ ਮੋਟਾ ਜਵਾਈ ਵਾਲਾ ਥਣ ਤੇ ਅੰਦਰ ਬਾਹਰ ਦਾ ਲੇਵਾ ਲਾਇਆ, ਅੰਡਰ ਲੇਉਟੀ ਬਹੁਤ ਜ਼ਿਆਦੇ ਸੋਹਣੀ ਲੱਗੀ ਹੋਈ ਹੈ।
ਠੰਡੀ ਹੈ ਮੈਂ ਪੂਰੀ ਫੁੱਲ ਬਾਈ।
ਬੂਟੇ, ਸੂਏ ਦੀ ਗੱਲ ਹੋ ਗਈ ਭਰਾ ਆਪਣੀ, ਤੇ ਦੁੱਧ ਕਿੰਨਾ ਦੱਸਿਆ ਮਾਲਕਾਂ ਨੇ ਪਿੱਛੋਂ?
ਹਾਂਜੀ ਬਾਈ। ਹਾਂਜੀ ਬਾਈ। ਮਾਲਕਾਂ ਨੇ ਬਾਈ ਤੇਰਾਂ ਚੌਦਾਂ ਕਿਹਾ ਆਪਾਂ ਨੂੰ, ਪਰ ਆਪਾਂ ਬਾਰਾਂ ਲੀਟਰ ਦੀ ਗਾਰੰਟੀ ਦੇਵਾਂਗੇ ਬਾਈ।
ਠੀਕ ਹੈ। ਲਓ ਵੀ ਜਾਇਜ਼ ਹੀ ਦੁੱਧ ਦੱਸਿਆ, ਉਹ ਕੰਮ ਨਹੀਂ।
ਬਾਰਾਂ ਲੀਟਰ ਦੁੱਧ ਦੇ ਵੀ ਦੇਊਗੀ, ਮੈਂ ਦੁੱਧ ਵਾਲੀ ਆ ਬਾਈ।
ਹਾਂ, ਜਿਹੜੇ ਹਿਸਾਬ ਨਾਲ ਤਿਆਰੀ ਹੈ ਹਨਾ, ਚੰਗੀ ਬਣੀ ਹੈ ਬਹੁਤ,
ਹਾਂ ਬਾਈ ਹਾਂ, ਤੇ ਬਾਰਾਂ ਲੀਟਰ ਅਗਲਾ ਆਪਣੇ ਘਰੋਂ ਲੀਟਰ ਮਾਰ ਕੇ ਵੀ ਲਿਜਾ ਸਕਦਾ ਸੂਪੀ।
ਤਸੱਲੀ ਵੀ ਦੇ ਸਕਦਾ ਬੰਦਾ।
ਗੱਬਣ ਦੀ ਆਪਾਂ ਸੌਦਾ ਕਰ ਲਾਂਗੇ, ਬਾਰਾਂ ਚਵਾ ਕੇ ਫੇਰ ਫੇਰ ਦੇ ਦਾਂਗੇ ਅਗਲੇ ਨੂੰ।
ਠੀਕ ਹੈ। ਠੀਕ ਹੈ। ਲਓ ਵੀ ਸੱਜਣੋ, ਤਸੱਲੀ ਵੀ ਦੇਈ ਜਾਂਦਾ ਬਾਈ, ਕਹਿੰਦਾ ਵੀ ਆਪਾਂ ਪੀਕ ਦੇ ਲਿਆ ਕੇ ਵੀ ਦੇ ਦਾਂਗੇ।
ਹਾਂਜੀ ਬਾਈ। ਹਾਂਜੀ ਬਾਈ। ਹਾਂਜੀ ਬਾਈ। ਹਾਂਜੀ ਹਾਂਜੀ
ਬਾਕੀ ਬੂਟੇ, ਹਵਾਨਾ ਬਹੁਤ ਸੋਹਣਾ ਗਾ, ਦੁੱਧ ਖੁੱਲਾ ਪਾਉਣ ਵਾਲੀ ਆ ਹਨਾ ਬਾਈ।
ਹਾਂਜੀ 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 ਥਣ ਲੇਵਾ ਬਹੁਤ ਚੰਗਾ ਬਾਈ, ਥਣ ਲੇਵੇ ਸਿਰ ਤੇ ਪਸ਼ੂ ਨੂੰ ਦੁੱਧ ਦੇਣਾ ਬਾਈ।
ਹਾਂ ਹਾਂ, ਥੋੜਾ ਜਿਹਾ ਚਲੋ,
ਬਾਕੀ ਪਸ਼ੂ ਦੀ ਜਾੜ ਥੱਲੇ ਦੁੱਧ ਹੁੰਦਾ ਬਾਈ, ਜੇ ਪਾਵਾਂਗੇ ਤਾਂ ਕੱਢ ਲਾਂਗੇ।
ਹਾਂ, ਜਿਹੋ ਜਿਹਾ ਪਾ ਲਾਂਗੇ ਉਹੋ ਜਿਹਾ ਕੱਢ ਲਾਂਗੇ।
ਹਾਂਜੀ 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 ਬਾਈ।
ਥੋੜਾ ਜਿਹਾ ਚੱਲ ਸੂਇਆਂ ਚ ਆ ਗਈ ਤੇ ਤਾਂ ਕਰਕੇ ਉਹੋ ਜਿਹਾ ਹਨਾ ਰੇਟ ਦਾ ਵੀ ਬਾਈ ਜਾਇਜ਼ ਹੀ ਕਰੂਗਾ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਬਾਈ।
ਹੁਣ ਆਪਾਂ ਇੱਕ ਗੱਲ ਹੋਰ ਕਰਦੇ ਹਾਂ ਬਾਈ, ਠੰਡੀ ਠੁੰਡੀ ਤਾਂ ਬਹੁਤ ਆ ਹਨਾ।
ਹਾਂਜੀ। ਠੰਡੀ ਬਹੁਤ ਆ ਬਾਈ।
ਲਓ ਵੀ ਸੱਜਣੋ, ਤੇ ਤੁਹਾਨੂੰ ਮੈਂ ਨੇੜੇ ਜੇ ਹੋ ਕੇ ਤੁਹਾਨੂੰ ਅੰਡਰ ਚ ਨਾੜਾਂ ਦਿਖਾਵਾਂ ਨਾ, ਜਿਵੇਂ ਰੂਸ ਦੇ ਨਕਸ਼ੇ 'ਚ ਹੁੰਦੀਆਂ ਐ ਨਾੜਾਂ ਕਰਮ ਵਾਲੀ ਦੇ।
ਉਧਰਲੇ ਪਾਸਿਓਂ
ਮੈਂ ਦਿਖਾਵਾਂ ਨਾ ਜ਼ੂਮ ਜਿਹਾ ਕਰਕੇ, ਬਹੁਤ ਜ਼ਿਆਦਾ ਸੋਹਣਾ ਅੰਡਰ ਲੱਗਿਆ ਹੋਇਆ, ਦੇਖ ਲਓ, ਕਰ ਲਓ ਚੈੱਕ, ਅੰਡਰ ਲੱਗਿਆ ਹੋਇਆ ਸੱਜਣੋ।
ਉਨਾ ਹੀ ਮਗਰ ਉਨਾ ਹੀ ਮੂਹਰੇ ਆ ਬਾਈ।
ਆ ਤੁਹਾਨੂੰ ਜੇ ਮੈਂ ਦਿਖਾਵਾਂ ਨਾ, ਕਾਲੀਆਂ ਬਿੰਦੀਆਂ ਅੰਡਰ ਦੇ ਉੱਤੇ, ਠੁੱਲੀ ਵਾਲਾ ਲੇਵਾ ਲੱਗਿਆ ਤੇ ਸਿੰਗਲ ਹੱਡੀ ਚ ਆ ਗਈ। ਬੂਟੇ, ਲੈ ਪਹਿਲਾਂ ਤਾਂ ਨਾ ਬਾਈ ਆਪਣਾ ਫੋਨ ਨੰਬਰ ਬੋਲ।
ਹਾਂਜੀ ਬਾਈ। ਨੰਬਰ ਬਾਈ ਮੇਰਾ ਛਿਆਨਵੇਂ ਚਾਰ ਪੈਂਹਠ ਸੱਤਰ ਚਾਰ ਪੈਂਹਠ ਬਾਈ।
ਹਾਂਜੀ ਬਾਈ। ਠੀਕ ਹੈ, ਇੱਕ ਵਾਰੀ ਹੋਰ ਬੋਲ ਦੇ ਭਰਾ।
ਛਿਆਨਵੇਂ ਚਾਰ ਪੈਂਹਠ ਬਾਈ, ਸੱਤਰ ਚਾਰ ਪੈਂਹਠ ਬਾਈ।
ਹਾਂਜੀ ਬਾਈ। ਲਓ ਵੀ ਸੱਜਣੋ, ਨੰਬਰ ਬਾਈ ਦਾ ਕਰ ਨੋਟ, ਥੱਲੇ ਚੱਲੀ ਵੀ ਜਾਂਦਾ ਤੇ ਸੂਈ ਦੇ ਨਖਾਰੇ ਥਾਈਂ ਦੀ ਪਸ਼ੂ ਕੱਢ ਕੇ ਲਿਆਉਂਦਾ ਤੇ ਸੂਈ ਦੇ ਨਖਾਰੇ ਥਾਈਂ ਦੀ ਕੱਢ ਕੇ ਦਿੰਦਾ, ਚੰਗੇ ਲਿਆਉਂਦਾ। ਸੇਲ ਪਰਚੇਜ ਦਾ ਕੰਮ ਹੈ, ਮੱਝਾਂ ਆਉਂਦੀਆਂ ਤੇ ਜਾਂਦੀਆਂ ਰਹਿੰਦੀਆਂ, ਰੋਜ਼ ਬਾਈ ਗੱਡੀ ਭਰ ਕੇ ਤੋਰਦਾਗਾ, ਚੰਗੇ ਪਸ਼ੂ ਲਿਆਉਂਦਾ। ਬਾਕੀ ਬੂਟੇ, ਜੇ ਹੁਣ ਆਪਾਂ ਇਹਦੇ ਬਾਈ ਰੇਟ ਦੀ ਗੱਲ ਕਰੀਏ, ਰੇਟ ਜਾਇਜ਼ ਜਿਹਾ ਦੱਸ ਦੀ ਭਰਾ।
ਹਾਂਜੀ ਬਾਈ।
ਰੇਟ ਬਾਈ ਦੇਖੋ, ਨੱਬੇ ਕਰਾ ਲਓ, ਪਚਾਨਵੇਂ ਕਰਾ ਲਓ, ਠੀਕ ਹੈ ਬਾਈ, ਪਚਾਸੀ ਕਰਾ ਲਓ, ਉਹਦਾ ਫਾਇਦਾ ਨਹੀਂ ਗੱਲ ਦਾ ਕੋਈ ਵੱਧ ਮੰਗ ਕੇ ਐਵੇਂ ਮਗਰੋਂ ਘਟੀ ਜਾਣੀ, ਐਵੇਂ ਉਹ ਥੁੱਕ ਦੇ ਪਕੌੜੇ ਬਣਾਉਣ ਵਾਲੀ ਗੱਲ ਹੈ।
ਹਾਂਜੀ ਬਾਈ। ਹਾਂਜੀ। ਠੀਕ ਹੈ ਬਾਈ। ਠੀਕ ਹੈ ਬਾਈ। ਠੀਕ ਹੈ ਬਾਈ।
ਰੇਟ ਇਹਦਾ ਦੇਣ ਲੈਣ ਅੱਸੀ ਹਜ਼ਾਰ ਰੁਪਏ ਬਾਈ।
ਲਓ ਵੀ ਸੱਜਣੋ, ਤੋਕੜਾਂ ਗੱਭਣਾਂ ਦੇ ਭਾਅ ਚ ਆ ਗਈ ਸੱਜਰ।
ਹਾਂ, ਤੇ ਥਣ ਲੇਵੇ ਦੀ ਗਾਰੰਟੀ ਹੈ ਬਾਈ ਫੁੱਲ ਆਪਣੀ, ਭਾਰ ਬੋਝ ਦੀ ਗਾਰੰਟੀ ਹੈ ਬਾਈ, ਠੀਕ ਹੈ, ਪਰ ਅਗਲਾ ਆਪਦੀ ਤਸੱਲੀ ਕਰਕੇ ਲੈ ਕੇ ਜਾਵੇ ਜਮਾ ਕੋਲੇ ਆ ਕੇ, ਠੀਕ ਹੈ ਨਾ।
ਠੀਕ ਹੈ ਬਾਈ। ਠੀਕ ਹੈ, ਤੁਸੀਂ ਆਪਦੀ ਸਹਿਦੀ ਵਾਲੇ ਬੰਦੇ ਤੋਂ ਲਿਆਏ ਹੋ।
ਹਾਂ ਹਾਂ, ਜਮਾ ਪੂਰੀ ਫੁੱਲ ਸਹਿਤੀ ਚਵਾਈ ਹੈ ਬਾਈ, ਤੇ ਅਗਲਾ ਆਪਦੀ ਤਸੱਲੀ ਕਰਕੇ ਲੈ ਕੇ ਜਾਵੇ, ਸਾਹਾਂ ਦੀ ਚੀਜ਼ ਹੈ ਹਨਾ।
ਠੀਕ ਹੈ। ਠੀਕ ਹੈ। ਲਓ ਵੀ ਸੱਜਣੋ, ਜਮਾ ਆਹ ਬਾਈ ਨੇ ਨਾ ਆਫਰ ਵਾਲਾ ਕੰਮ ਹੀ ਕਰਤਾ, ਜਾਇਜ਼ ਰੇਟ ਅੱਸੀ ਹਜ਼ਾਰ ਰੁਪਇਆ।
ਹਾਂ ਹੂੰ ਅੱਸੀ ਹਜ਼ਾਰ ਚੋਂ ਮਾਣ ਤਾਣ ਹੋ ਜਾਊਗਾ ਬਾਈ, ਘੱਟ ਵੱਧ ਵਾਲਾ ਫੋਨ ਨਾ ਲਾਵੇ, ਮਾਣ ਤਾਣ ਹੋਊ ਅੱਸੀ ਹਜ਼ਾਰ ਰੁਪਏ ਚੋਂ, ਠੀਕ ਹੈ ਨਾ ਬਾਈ।
ਠੀਕ ਹੈ। ਠੀਕ ਹੈ ਬਾਈ। ਠੀਕ ਹੈ। ਲਓ ਵੀ ਸੱਜਣੋ, ਬਹੁਤ ਬੰਦੇ ਪੁੱਛਦੇ ਸੀ, ਕਹਿੰਦੇ ਕੋਈ ਲੱਖ ਤੋਂ ਥੱਲੇ ਸੱਜਰ ਤੇ ਕਰਮ ਵਾਲੀ ਥੱਲਿਓਂ ਵੀ ਬਹੁਤ ਚੰਗੀ ਹੈ।
ਹਾਂ
ਤੇ ਬਾਈ ਬੂਟਾ ਇੱਕ ਗੱਲ ਹੋਰ ਦੇਖੀ ਆਪਾਂ ਹਨਾ, ਮੱਝਾਂ ਤਾਂ ਬਾਈ ਬਹੁਤ ਆਉਂਦੀਆਂ ਨੇ, ਸ਼ੌਕੀਨ ਵੀ ਆਉਂਦੀਆਂ, ਕਰਮ ਵਾਲੀ ਨੂੰ ਥਣ ਥੁਣ ਬੜਾ ਚੰਗਾ ਲੱਗਿਆ ਯਾਰ ਹਨਾ।
ਹੂੰ ਹਾਂਜੀ ਬਾਈ, ਹਾਂਜੀ ਹਾਂਜੀ ਬਾਈ, ਥਣ ਲੇਵੇ ਸਿਰ ਤੇ ਵਿਕਦਾ ਪਸ਼ੂ ਬਾਈ, ਹੈਨਾ।
ਹਾਂ, ਭਾਂਡਾ ਬਹੁਤ ਚੰਗਾ ਜਿਹਨੇ ਉਹ ਕਹਿੰਦੇ ਹੁੰਦੇ ਆ ਸਿੰਗਾਂ ਦੀ ਘਟਾਵੀ ਲੇਵੇ ਦੀ ਖਰੀ, ਜਿਹਨੇ ਦੁੱਧ ਦੇਖਣਾ ਉਹ ਸਿੰਗ ਨਹੀਂ ਦੇਖਦਾ ਹਨਾ।
ਹਾਂ ਹਾਂ, ਲੇਵੇ ਦੀ ਖਰੀ। ਹਾਂ
ਇਹ ਵੀ ਗੱਲ ਬਾਈ ਦੀ ਸਿਆਣੀ ਹੈ। ਤਾਂ ਬੂਟੇ ਹੁਣ ਦੋ ਨੰਬਰ ਵਾਲਾ ਨਗ ਦੱਸ ਦੇ ਕਿਹੜਾ ਤੋਕੜ ਗੱਭਣ। ਉਹ ਆ ਜਿਹੜਾ ਦੋ ਨੰਬਰ ਵਾਲਾ ਨਗ ਆ ਗਿਆ ਬਾਈ ਤੋਕੜ ਗੱਭਣ, ਕਰਮ ਵਾਲੀ ਹੈ ਵੀ ਹੈ ਨਾ, ਸਾਰੀ ਜੈਡ ਬਲੈਕ ਹੈ।
ਹਾਂਜੀ ਬਾਈ, ਜੈਡ ਬਲੈਕ ਹੈ ਬਾਈ ਜਮਾ, ਕਿਤੇ ਵੀ ਚਿੱਟਾ ਵਾਲ ਨਹੀਂ ਹੈਗਾ ਬਾਈ,
ਹਾਂ, ਤੇ ਠੰਡੀ ਠੁੰਡੀ, ਹਾਂ ਠੰਡੀ ਵੀ ਬਹੁਤ ਹੈ ਹਨਾ ਬਾਈ।
ਪੂਰੀ ਕੂਨੀ ਬਾਈ।
ਤੇ ਲਓ ਵੀ ਸੱਜਣੋ, ਪਿੱਠ ਪੁੜਾ ਬਹੁਤ ਚੱਕਵਾਂ ਲੱਗਿਆ ਹੋਇਆ ਤੇ ਸਿੰਗਲ ਹੱਡੀ ਚ ਆ ਗਈ, ਬਹੁਤ ਜ਼ਿਆਦੇ ਖੁੱਲੇ ਵਿੱਢ ਵਾਲੀ ਹੈਗੀ ਤੇ ਲੰਮੀ ਸੋਹਣੀ ਵੀ ਬਹੁਤ ਹੈ। ਬੂਟੇ ਕਿੰਨਾ ਦੁੱਧ ਤਿਆਰ ਆ ਪੀਕ ਵਾਲਾ, ਤਸੱਲੀ ਵਾਲਾ ਜਮਾ?
ਹਾਂਜੀ ਬਾਈ, ਸੱਤ ਲੀਟਰ ਦੁੱਧ ਹੈ ਬਾਈ, ਛੇ ਦੇ ਡੱਬੇ ਭਰ ਕੇ ਲੈ ਜਾ ਅਗਲਾ, ਦੋ ਟਾਈਮ ਚਵਾਵਾਂਗੇ ਅਗਲੇ ਨੂੰ।
ਠੀਕ ਹੈ। ਠੀਕ ਹੈ। ਠੀਕ ਹੈ ਬਾਈ।
ਸੱਤ ਲੀਟਰ ਮਾਲਕਾਂ ਨੇ ਕਹਿ ਕੇ ਤੇ ਸੱਤ ਲੀਟਰ ਚੋ ਕੇ ਲਿਆਏ ਸੀ।
ਤੇ ਗੱਭਣ ਕਿੰਨੇ ਟਾਈਮ ਦੀ ਹੋਗੀ ਭਰਾ?
ਤਿੰਨ ਤੋਂ ਬਾਹਰ ਗੱਭਣ ਹੈ ਬਾਈ, ਅਗਲਾ ਤਿੰਨ ਦੀ ਮੰਨ ਲੈ, ਤਿੰਨ ਤੋਂ ਬਾਹਰ ਗੱਭਣ, ਸਾਢੇ ਤਿੰਨ ਦੇ ਲਵੇ ਲਾਉਣੇ ਗੱਭਣ ਹੈਗੀ ਮਤਲਬ।
ਠੀਕ ਹੈ ਬਾਈ। ਠੀਕ ਹੈ।
ਹਾਂਜੀ
ਲਓ ਵੀ ਸੱਜਣੋ, ਬਾਈ ਨੇ ਚੈੱਕ ਕਰਾਤੀ, ਅਗਲਾ ਆਪਦੀ ਸੌਦੇ ਤੋਂ ਬਾਅਦ ਤਸੱਲੀ ਕਰ ਸਕਦਾ।
ਹਾਂਜੀ,
ਬਹੁਤ ਜ਼ਿਆਦਾ ਉੱਚੀ ਲੰਮੀ ਹੈ ਤੇ ਚਾਰੇ ਥਣ ਕੱਲਾ ਕੱਲਾ ਤੇ ਮੁੱਠੀ ਵਾਲਾ ਸੋਹਣਾ ਚਵਾਈ ਵਾਲਾ ਥਣ ਲੱਗਿਆ ਹੋਇਆ।
ਠੰਡੀ ਹੈ ਪੂਰੀ।
ਆਹ ਕਰ ਲਓ ਥੱਲੇ ਦੀ ਚੈੱਕ, ਚਾਰੇ ਥਣ ਕੱਲਾ ਕੱਲਾ ਹੈਗਾ। ਦੁਪਹਿਰ ਦੇ ਟਾਈਮ ਦੀ ਆ ਗਈ ਵੀਡੀਓ। ਲੈ ਬੂਟਿਆ ਬਈ ਲੈ ਚੱਲ ਇਹਨੂੰ, ਜਮਾ ਇਹ ਲੰਮੀ ਆ ਗਈ ਰੇਲ ਗੱਡੀ ਦੇ ਇੰਜਣ ਵਾਂਗੂ, ਸੋਹਣੀ ਹੈ ਕਰਮ ਵਾਲੀ। ਕਰ ਲਓ ਚੈੱਕ। ਤੇ ਬਾਈ ਨਾਗਾ ਆਪਣਾ ਚੰਗਾ ਹੈ, ਝੋਟੀ ਸ਼ੌਕੀਨ ਵੀ ਬਹੁਤ ਹੈ।
ਹਾਂਜੀ ਬਾਈ, ਹਾਂਜੀ ਬਾਈ,
ਜੇ ਹੁਣ ਆਪਾਂ ਇਹਦੇ ਰੇਟ ਦੀ ਗੱਲ ਕਰੀਏ ਬਾਈ, ਰੇਟ ਕੀ ਕਰਦਾ?
ਰੇਟ ਇਹਦਾ ਦੇਣ ਲੈਣੀ ਹੋਊਗਾ ਬਾਈ, ਹਾਂ ਨਾਲ ਹੀ ਗੱਲ ਨੱਬੇ ਹਜ਼ਾਰ ਰੁਪਏ ਦੀ, ਪਚਾਨਵੇਂ ਕਰਾ ਲਓ, ਲੱਖ ਕਰਾ ਲਓ ਬਾਈ, ਉਹਦਾ ਫਾਇਦਾ ਨਹੀਂ ਕੋਈ।
ਹਾਂਜੀ ਬਾਈ। ਲਓ ਵੀ ਸੱਜਣ, ਠੀਕ
ਨੱਬੇ ਹਜ਼ਾਰ ਚੋਂ ਛੋੜ ਛੱਪਾ ਮਾਣ ਤਾਣ ਵਧੀਆ ਹੋ ਜਾਊਗਾ ਜੀ ਪੂਰਾ।
ਠੀਕ ਹੈ ਬਾਈ।
ਥਣ ਲੇਵੇ ਦੀ ਗਾਰੰਟੀ ਆਪਣੀ, ਗੱਬਣ ਦੀ ਗਾਰੰਟੀ ਹੈ ਬਾਈ ਜੀ ਫੁੱਲ, ਠੀਕ ਹੈ ਜੀ।
ਠੀਕ ਹੈ ਬਾਈ।
ਬੇਸ਼ੱਕ ਅਗਲਾ ਤਸੱਲੀ ਕਰਕੇ ਲੈ ਜਾਏ ਆਪਣੇ ਘਰੇ, ਉਹ ਗੱਲ ਦੇ ਵਿੱਚ ਕੋਈ ਫਰਕ ਨਹੀਂ ਨਿਕਲਦਾ ਬਿਲਕੁਲ ਵੀ ਜਮਾ।
ਠੀਕ ਹੈ ਬਾਈ। ਠੀਕ ਹੈ। ਠੀਕ ਠੀਕ ਹੈ ਬਾਈ।
ਹਾਂਜੀ ਬਾਈ।
ਲਓ ਵੀ ਸੱਜਣੋ, ਆ ਆ ਗਿਆ ਕੱਟਾ ਮਗਰ ਮੇਲ ਕਾਫ ਤੇ ਆ ਆ ਗਈ ਤੋਕੜ ਗੱਬਣ ਝੋਟੀ, ਦੂਜੇ ਸੂਏ ਵਾਸਤੇ ਗੱਬਣ ਹੈ। ਆਪਣੀਆਂ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੰਦੇ ਹੋ, ਕਮੈਂਟ ਕਰਦਿਆ ਕਰੋ, ਲਾਈਕ ਕਰਦਿਆ ਕਰੋ, ਸ਼ੇਅਰ ਕਰਦਿਆ ਕਰੋ ਤਾਂ ਕਿ ਸਾਡਾ ਹੌਸਲਾ ਹੋਰ ਵਧੇ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ।